ABC news ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਫਿਰ ਲੈ ਕੇ ਆਇਆ ਪੁਨਰਜੋਤੀ ਆਈ ਹਸਪਤਾਲ ਰਾਮਪੁਰਾਫੂਲ, ਜਿੱਥੇ ਕਿ ਅੱਖਾਂ ਦੇ ਮਸ਼ਹੂਰ ਡਾਕਟਰ dr charanjeet singh ਜੀ ਨਾਲ ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ, ਕਿਉਂਕਿ ਕਹਿੰਦੇ ਨੇ ਅੱਖਾਂ ਗਈਆਂ ਜਹਾਨ ਗਿਆ। ਇਹ ਅੱਖਾਂ ਹੀ ਹੈ ਜੋ ਆਪਾਂ ਨੂੰ ਰੰਗੀਨ ਦੁਨੀਆ ਦਿਖਾਉਂਦੀਆਂ ਨੇ, ਪਰ ਜੇ ਇਸ ਦੀ ਸਹੀ ਸਾਂਭ ਸੰਭਾਲ ਨਾ ਕਰੀਗੀ ਤਾਂ ਉਹ ਦਿਨ ਦੂਰ ਨਹੀਂ ਜਦੋਂ ਤੁਹਾਡੀਆਂ ਚਾਰੇ ਪਾਸੇ ਤੁਹਾਡੇ ਹਨੇਰਾ ਛਾ ਜਾਏਗਾ। ਇਹ ਅੱਖਾਂ ਦੀ ਦਾ ਸਾਂਭ ਸੰਭਾਲ ਕਿਸ ਤਰ੍ਹਾਂ ਕਰਨੀ ਹੈ, ਕਿਵੇਂ ਇਹਦਾ ਇਲਾਜ ਨੇ, ਕੀ ਇਹਦੇ ਲੱਛਣ ਨੇ, ਕੀ ਇਹਦੀਆਂ ਬਿਮਾਰੀਆਂ ਨੇ, ਇਹਨਾਂ ਸੰਬੰਧੀ ਪੂਰੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ dr charanjeet singh ਜੀ। ਆਓ ਉਹਨਾਂ ਨਾਲ ਕਰਦੇ ਹਾਂ ਤੁਹਾਡੀ ਮੁਲਾਕਾਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਜਿਹੜੀਆਂ ਅੱਖਾਂ ਨੇ ਇਹਦੇ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਂਦੀਆਂ ਨੇ। ਅਸੀਂ ਇਹ ਪਹਿਲਾਂ ਹੀ ਜਾਣਨਾ ਚਾਹੁੰਦੇ ਵੀ ਅੱਖਾਂ ਕਿਸ ਤਰ੍ਹਾਂ ਦੀ ਸਾਂਭ ਸੰਭਾਲ ਕਰੀ ਜਾ ਸਕਦੀ ਹੈ, ਕਿਸ ਤਰ੍ਹਾਂ ਇਹ ਵਰਕ ਕਰਦੀ ਹੈ।
ਸਭ ਤੋਂ ਪਹਿਲਾਂ ਤਾਂ ਮੈਂ ABC news ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਕਿ ਮੈਂ ਪਬਲਿਕ ਨਾਲ ਅੱਖਾਂ ਦੀ ਸੰਭਾਲ ਬਾਰੇ ਗੱਲਬਾਤ ਕਰ ਸਕਾਂ। ਅੱਖਾਂ ਦੀ ਸੰਭਾਲ ਦੇ ਮੁੱਢਲੇ ਕੰਮ ਤਾਂ ਇਹ ਹੈ ਵੀ ਤੁਹਾਨੂੰ ਹਰੇਕ ਬੰਦੇ ਨੂੰ ਆਪਦੀ ਇੱਕ ਸਾਲ 'ਚ ਇੱਕ ਵਾਰੀ ਅੱਖਾਂ ਦੀ ਜ਼ਰੂਰ ਜਾਂਚ ਕਰਵਾ ਲੈਣੀ ਚਾਹੀਦੀ ਹੈ। ਇਹਦੇ ਨਾਲ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਬਿਮਾਰੀਆਂ ਨੇ, ਮਾਈਨਰ ਜਾਂ ਕੋਈ ਮੇਜਰ, ਉਹਨਾਂ ਦਾ ਪਤਾ ਲੱਗ ਜਾਂਦਾ। ਹਰੇਕ ਬੰਦੇ ਨੂੰ ਨਿਗਾਹ ਚੈੱਕ ਕਰਵਾਉਣੀ ਚਾਹੀਦੀ ਹੈ। ਛੋਟੇ ਬੱਚਿਆਂ ਦੀ ਜਿਵੇਂ ਸਕੂਲ ਜਾਣ ਤੋਂ ਪਹਿਲਾਂ ਆਪਾਂ ਸਕੂਲ ਲਾਉਂਦੇ ਹਾਂ, ਉਸ ਟਾਈਮ 'ਤੇ ਬੱਚੇ ਦੀ ਜ਼ਰੂਰ ਹਰੇਕ ਦੀ ਜਾਂਚ ਹੋਣੀ ਚਾਹੀਦੀ ਹੈ। ਫਿਰ ਸਕੂਲ ਟਾਈਮ 'ਤੇ ਪਹਿਲਾਂ ਪ੍ਰਾਇਮਰੀ ਕਲਾਸਾਂ 'ਚ, ਫਿਰ ਮਿਡਲ 'ਚ ਅਤੇ ਫਿਰ ਹਾਇਰ ਕਲਾਸਾਂ 'ਚ ਇੱਕ ਵਾਰੀ ਜ਼ਰੂਰ ਜਾਂਚ ਹੋਣੀ ਚਾਹੀਦੀ ਹੈ। ਅਤੇ ਉਸ ਤੋਂ ਬਾਅਦ ਈਅਰਲੀ ਜਾਂਚ ਹਰੇਕ ਇਨਸਾਨ ਦੀ ਜ਼ਰੂਰੀ ਹੈ ਤਾਂ ਕਿ ਨਿਗਾਹ ਉਹਦੀ ਪੂਰੀ ਹੋਵੇ। ਕੁਛ ਬਿਮਾਰੀਆਂ ਦੇ ਲੱਛਣ ਇਸ ਤਰ੍ਹਾਂ ਦੇ ਨੇ ਵੀ ਜਿਹਨਾਂ ਕਰਕੇ ਆਮ ਤੌਰ 'ਤੇ ਸਿਰ ਦੁਖਣ ਦੀ ਬੜੀ ਤਕਲੀਫ ਹੁੰਦੀ ਹੈ। ਉਹ ਆਮ ਤੌਰ 'ਤੇ ਐਨਕਾਂ ਦਾ ਨੰਬਰ ਹੁੰਦਾ, ਉਹਦੇ ਕਰਕੇ ਬੰਦੇ ਲਾਉਂਦੇ ਨਹੀਂ ਗੇ, ਇਸ ਕਰਕੇ ਆਮ ਤੌਰ 'ਤੇ ਇਹ ਹੈਡੇਕ ਰਹਿੰਦਾ।
ਜਿਹੜਾ ਇਹ ਅੱਧਾ ਸਿਰ ਦੁਖਦਾ, ਉਹ ਵੀ ਇਸੇ ਕਾਰਨ ਹੀ ਹੁੰਦਾ? ਕਈ ਕਹਿੰਦੇ ਅੱਧਾ ਸਿਰ ਦੁਖਦਾ ਸਾਡਾ।
ਹਾਂ, ਅੱਧਾ ਸਿਰ ਦੁਖਣ ਦਾ ਕਾਰਨ ਐਨਕਾਂ ਦਾ ਵੀ ਹੋ ਸਕਦਾ ਅਤੇ ਸੈਕੰਡਲੀ ਮਾਈਗ੍ਰੇਨ ਦੀ ਬਿਮਾਰੀ ਵੀ ਹੁੰਦੀ ਹੈ, ਉਹ ਤੁਹਾਡੇ ਸਟ੍ਰੈਸ ਨਾਲ ਜੁੜੀ ਹੁੰਦੀ ਹੈ।
ਇਹ ਜਿਹੜੀ ਹੈ ਨਿਗਾਹ ਘੱਟ ਜਾਣਾ, ਇਹ ਜ਼ਿਆਦਾ ਕਾਰਨ ਟੀਵੀ ਦੇਖਣ ਦੇ ਨਾਲ ਹੁੰਦੇ ਆ ਜਾਂ ਵੈਸੇ ਵੀ ਘੱਟ ਘੁੱਟ ਜਾਂਦੇ?
ਨਿਗਾਹ ਘਟਣ ਦੇ ਕਾਰਨ ਵੱਖਰੀ ਏਜ ਅਲੱਗ-ਅਲੱਗ ਹੁੰਦੇ ਆ। ਜਿਹੜੇ ਬੱਚੇ ਨੇ ਅੱਜ ਕੱਲ੍ਹ ਜ਼ਿਆਦਾ ਸਕਰੀਨ ਟਾਈਮ ਵੱਧਦਾ, ਕੰਪਿਊਟਰ ਨੂੰ, ਮੋਬਾਈਲ ਨੂੰ ਜ਼ਿਆਦਾ ਐਕਸਪੋਜ਼ਰ ਦਿੰਦੇ ਆ, ਜਿਹੜੇ ਡਾਰਕ 'ਚ ਬੈਠੇ ਰਹਿੰਦੇ ਆ, ਕੁਦਰਤੀ ਰੋਸ਼ਨੀ 'ਚ ਨਹੀਂ ਜਾਂਦੇ, ਉਹਨਾਂ ਦੇ ਵਿੱਚ ਮਾਈਨਸ ਨੰਬਰ ਬੜੀ ਤੇਜ਼ੀ ਨਾਲ ਵੱਧ ਰਿਹਾ, ਜਿਹਨੂੰ ਅਸੀਂ ਮਾਇਓਪੀਆ ਬੋਲਦੇ ਹਾਂ। ਉਹਨੂੰ ਨੇੜੇ ਤਾਂ ਠੀਕ ਦਿਸਦਾ, ਦੂਰੋਂ ਨਹੀਂ ਦਿਸਦਾ। ਆਮ ਤੌਰ 'ਤੇ ਇਹਨੂੰ ਅਸੀਂ ਆਪਦੀ ਲੈਂਗੁਏਜ 'ਚ ਮਾਇਓਪੀਆ ਬੋਲਦੇ ਹਾਂ ਜਾਂ ਫਿਰ ਦੀਰਘ ਦ੍ਰਿਸ਼ਟਾ ਬੋਲਦੇ ਹਾਂ।
ਪੰਜਾਬੀ 'ਚ, ਵੀ ਦੂਰ ਦੀ ਨਿਗਾਹ ਘੱਟ ਜਾਂਦੀ ਹੈ, ਨੇੜੇ ਦੀ ਵਧੀਆ ਹੁੰਦੀ ਹੈ, ਉਹਨਾਂ ਦੇ ਮਾਈਨਸ ਨੰਬਰ ਆਮ ਤੌਰ 'ਤੇ ਲੱਗਦਾ। ਅਤੇ ਆਹ ਜਦੋਂ ਦਾ ਕੋਵਿਡ ਸ਼ੁਰੂ ਹੋਇਆ, ਉਦੋਂ ਦਾ ਇਹ ਮਾਇਓਪੀਆ ਦਾ ਇੰਸੀਡੈਂਸ ਬਹੁਤ ਵੱਧ ਗਿਆ ਪਬਲਿਕ 'ਚ, ਕਿਉਂਕਿ ਬੱਚੇ ਔਨਲਾਈਨ ਕਲਾਸਾਂ ਲਾਉਂਦੇ ਆ, ਬਾਕੀ ਘਰਾਂ 'ਚ ਛੋਟੇ ਬੱਚਿਆਂ ਨੂੰ ਮੋਬਾਈਲ ਦੇ ਦਿੰਦਾ ਖੇਡਣ ਲਈ, ਬੱਚਾ ਵੀਡੀਓ ਦੇਖਦਾ ਰਹਿੰਦਾ। ਇਹ ਵੀ ਬੜਾ ਵੱਡਾ ਰੁਝਾਨ ਹੋ ਗਿਆ ਮਾਇਓਪੀਆ ਵਧਣ ਦਾ। ਇਹ ਸਾਰੇ ਵਰਲਡ ਓਵਰ ਹੀ 19 ਜਿਹੜਾ 20 ਚੱਲ ਰਿਹਾ, 2020 ਤੋਂ ਬਾਅਦ ਕੋਵਿਡ ਵਿੱਚ ਇਹ ਬਿਮਾਰੀ ਕਾਫੀ ਤੇਜ਼ੀ ਨਾਲ ਵੱਧ ਰਹੀ ਹੈ। ਆਲਮੋਸਟ ਕਹਿ ਲਓ ਵੀ ਅੱਗੇ ਜਿਹੜੇ 10% ਲੋਕ ਮਾਇਓਪਿਕ ਸੀਗੇ, ਹੁਣ ਇਹ 2030 'ਤੇ ਜਾ ਰਹੇ ਆ ਅਤੇ ਆਉਣ ਵਾਲੇ ਕਹਿੰਦੇ 2050 ਤੱਕ 50% ਪਾਪੂਲੇਸ਼ਨ ਮਾਇਓਪਿਕ ਹੋਣ ਦੇ ਚਾਂਸਸ ਨੇ। ਅਤੇ ਇਹਦੀ ਜਿਹੜੀ ਰੋਕਥਾਮ ਆ, ਉਹ ਇਹ ਆ ਵੀ ਬੱਚਿਆਂ ਨੂੰ 2 ਘੰਟੇ ਜ਼ਰੂਰ ਨੈਚੁਰਲ ਰੋਸ਼ਨੀ 'ਚ ਰਹਿਣਾ ਚਾਹੀਦਾ, ਧੁੱਪ 'ਚ। ਬੱਚੇ ਸਵੇਰੇ ਸਕੂਲ ਜਾਂਦੇ ਆ, ਕਲਾਸ 'ਚ ਬੈਠਦੇ ਆ, ਉੱਥੇ ਵੀ ਸਕਰੀਨ ਟਾਈਮ ਆ ਅਤੇ ਰੋਸ਼ਨੀ ਵੀ ਘੱਟ ਆ। ਅਤੇ ਉਸ ਤੋਂ ਬਾਅਦ ਘਰੇ ਆ ਕੇ ਫਿਰ ਟਿਊਸ਼ਨ 'ਤੇ ਆ, ਕਮਰੇ 'ਚ ਫਿਰ ਬੰਦ ਰਹਿੰਦੇ ਆ।
ਕੁਦਰਤ ਨਾਲ ਜੁੜ ਕੇ ਰਹਿਣਾ ਜੀ।
ਕੁਦਰਤੀ ਰੋਸ਼ਨੀ 'ਚ ਜਾਣਾ ਜ਼ਰੂਰੀ ਆ। ਬੱਚਿਆਂ ਨੂੰ ਫਿਜ਼ੀਕਲ ਐਕਟੀਵਿਟੀ ਕਰਨੀ, ਖੇਲ ਕੁੱਦਣ 'ਚ ਜ਼ਰੂਰ ਭਾਗ ਲੈਣਾ ਚਾਹੀਦਾ ਘੱਟੋ ਘੱਟ 2 ਘੰਟੇ ਡੇਲੀ ਦੇ। ਹੁਣ ਤਾਂ ਜਿਹੜੇ ਕੰਟਰੀ ਜ਼ਿਆਦਾ ਅਵੇਅਰ ਆ, ਸਿੰਗਾਪੁਰ ਜਾਂ ਇਹ ਦੂਸਰੇ ਕੰਟਰੀ, ਇਹਨਾਂ 'ਚ ਹਰੇਕ ਸਕੂਲ 'ਚ ਉਹਨਾਂ ਨੇ 2 ਘੰਟੇ ਆਊਟਡੋਰ ਐਕਟੀਵਿਟੀ ਜ਼ਰੂਰੀ ਕਰਤੀ ਬੱਚਿਆਂ ਲਈ।
ਇਹ ਜਿਹੜੀ ਇੱਕ ਆਪਾਂ ਜਿਵੇਂ ਤੁਸੀਂ ਦੱਸਿਆ ਵੀ ਐਨਕ ਲਗਾਉਣੀ ਜ਼ਰੂਰੀ ਹੈ, ਕੀ ਐਨਕ ਤੋਂ ਬਿਨਾਂ ਵੀ ਸਰ ਸਕਦਾ? ਕੋਈ ਦਵਾਈਆਂ ਵਗੈਰਾ ਆਉਂਦੀਆਂ, ਜਿਵੇਂ ਕਿ ਆਮ ਹੀ ਸੋਸ਼ਲ ਮੀਡੀਆ ਤੇ ਦੇਖਿਆ ਜਾਂਦਾ, ਦਾਅਵਾ ਕੀਤਾ ਜਾਂਦਾ ਵੀ ਦਵਾਈ ਪਾ ਲਓ ਤਾਂ ਤੁਹਾਨੂੰ ਐਨਕ ਦੀ ਲੋੜ ਨਹੀਂ, ਜਾਂ ਜਿਹਦੇ ਐਨਕ ਲੱਗੀ ਆ ਉਹ ਉਤਰ ਜਾਵੇਗੀ, ਉਹਦੇ 'ਚ ਕਿੰਨੀ ਕੁ ਸੱਚਾਈ ਹੈ?
ਨਹੀਂ, ਇਹੋ ਜਿਹੀ ਸੱਚਾਈ ਤਾਂ ਕੋਈ ਨਹੀਂ ਹੈ, ਲੇਕਿਨ ਅੱਜ ਕੱਲ੍ਹ ਜਿਹੜੀ ਇਹ ਮਾਇਓਪੀਆ ਪ੍ਰੋਗਰੈਸ਼ਨ ਇਹਦੇ ਲਈ ਦਵਾਈ ਦਿੰਦੇ ਆ ਤਾਂ ਕਿ ਪ੍ਰੋਗਰੈਸ ਨਾ ਹੋਵੇ ਛੋਟੇ ਬੱਚਿਆਂ 'ਚ, ਆਮ 18 ਸਾਲ ਤੋਂ ਬਾਅਦ। 18 ਸਾਲ 'ਤੇ ਬੰਦੇ ਮੈਚੁਰਿਟੀ ਹੋ ਜਾਂਦੀ ਹੈ, ਜੋ ਨੰਬਰ ਉਹਦਾ ਬਣ ਗਿਆ ਓਨਾ ਕੁ ਹੀ ਰਹਿੰਦਾ 40 ਸਾਲ ਤੱਕ, ਘੱਟ ਪ੍ਰੋਗਰੈਸ ਕਰਦਾ। ਪਰ ਇਹ ਐਨਕਾਂ ਦਾ ਨੰਬਰ ਤਾਂ ਆਲਮੋਸਟ ਜਿਹੜੇ ਅਸੀਂ ਚੈੱਕ ਕਰਦੇ ਹਾਂ, ਇਹ 6 ਕੁ ਮਹੀਨੇ ਲਈ ਵੈਲਿਡ ਹੁੰਦੇ ਆ, ਜਦੋਂ ਤੱਕ ਗਰੋਇੰਗ ਏਜ ਆ ਬੰਦੇ ਦੀ। ਜਦੋਂ ਬੰਦੇ ਦੀ ਗਰੋਥ ਪੂਰੀ ਹੋ ਜਾਂਦੀ ਹੈ 18 ਸਾਲ ਤੱਕ, ਉਦੋਂ ਨੰਬਰ ਇਹ ਆਲਮੋਸਟ ਸਟੇਬਲ ਹੋ ਜਾਂਦੇ ਆ।
ਤੇ ਜਿਹੜੀ ਐਨਕਾਂ ਕਈ ਬੱਚੇ ਕਰਦੇ ਵੀ ਮੈਂ ਐਨਕ ਨਹੀਂ ਲਵਾਉਣੀ ਹੋਰ ਆ, ਕੀ ਉਹ ਲੈਂਜ ਵੀ ਪਾ ਲਓ ਉਹ ਵੀ ਇਫੈਕਟਡ ਆ ਕੋਈ?
ਜਿਹੜੇ ਕੰਟੈਕਟ ਲੈਂਸ ਦੀ ਗੱਲ ਆ, ਜਦੋਂ ਬੱਚਾ ਸੰਭਾਲਣ ਲੱਗ ਜੇ ਲੈਂਸ ਆਪਣੇ ਆਪ ਪਾ ਕੇ ਉਤਾਰਦਾ ਕੇਅਰਫੁਲੀ, ਫਿਰ ਉਹ ਲੈਂਸ 'ਤੇ ਆਪਾਂ ਕਨਵਰਟ ਕਰ ਸਕਦੇ ਹਾਂ ਵੀ ਤੁਸੀਂ ਐਨਕ ਲਾ ਲਓ ਜਾਂ ਕੰਟੈਕਟ ਲੈਂਸ ਲਾ ਲਓ। ਇਹ ਆਮ ਤੌਰ 'ਤੇ ਬੱਚੇ ਜਦੋਂ 15-16 ਸਾਲ ਦੇ ਹੋ ਜਾਂਦੇ, ਉਸ ਟਾਈਮ ਸੰਭਾਲਣ ਲੱਗ ਜਾਂਦੇ ਆ ਅਤੇ ਉਸ ਟਾਈਮ 'ਤੇ ਆਪਾਂ ਉਹਨਾਂ ਨੂੰ ਕੰਟੈਕਟ ਲੈਂਸ ਦੀ ਕਹਿ ਲਓ ਵੀ ਸਹੂਲਤ ਦੇ ਸਕਦੇ ਹਾਂ।
ਡਾਕਟਰ ਸਾਹਿਬ, ਅੱਜ ਕੱਲ੍ਹ ਜਿਵੇਂ ਗਰਮੀ ਹੈ, ਲੂ ਪੈ ਰਹੀ ਹੈ, ਇਹਨਾਂ ਵਿੱਚ ਅਕਸਰ ਹੀ ਹੁੰਦਾ ਵੀ ਅੱਖਾਂ ਲਾਲ ਹੋ ਗਈਆਂ, ਕਹਿੰਦੇ ਅੱਖਾਂ ਆ ਗਈਆਂ, ਉਹ ਕੀ ਕਾਰਨ ਹੁੰਦਾ, ਕੀ ਲੱਛਣ ਹੈ?
ਨਹੀਂ, ਉਹ ਜਿਹੜੀ ਬਿਮਾਰੀ ਆ ਨਾ, ਇਹ ਆਮ ਤੌਰ 'ਤੇ ਕੰਜਕਟਿਵਾਈਟਸ ਹੈ, ਵਾਇਰਲ ਬਿਮਾਰੀ ਆ, ਇੱਕ ਐਡੇਨੋ ਵਾਇਰਲ ਬਿਮਾਰੀ ਹੁੰਦੀ ਹੈ, ਐਡੇਨੋ ਵਾਇਰਸ, ਉਹ ਫਿਰ ਚੱਲਦੀ ਹੈ। ਇਹ ਬਿਮਾਰੀ ਨਾਲ ਆਮ ਤੌਰ 'ਤੇ ਪਹਿਲਾਂ ਬੰਦੇ ਦਾ ਗਲਾ ਖਰਾਬ ਹੁੰਦਾ, ਖਾਂਸੀ ਜ਼ੁਕਾਮ ਹੁੰਦਾ, ਉਹਤੋਂ ਬਾਅਦ ਅੱਖਾਂ ਦੁਖਣੀਆਂ ਆਉਂਦੀਆਂ ਨੇ। ਇਹ ਬਿਮਾਰੀ ਜਾਂਦੀ ਆ, ਆਪਣੇ ਹੱਥਾਂ ਨਾਲ ਫੈਲਦੀ ਹੈ। ਜਿਹੜੇ ਬੰਦੇ ਦੀਆਂ ਇਨਸਾਨ ਦੀਆਂ ਅੱਖਾਂ ਦੁਖਦੀਆਂ ਨੇ, ਉਹ ਆਪਦੀਆਂ ਅੱਖਾਂ ਨੂੰ ਹੱਥ ਲਾਊਗਾ, ਗਾਹਾਂ ਕਿਸੇ ਨੂੰ ਹੱਥ ਮਿਲਾਊਗਾ, ਇਹਦੇ ਨਾਲ ਬਿਮਾਰੀ ਫੈਲਦੀ ਆ ਆਮ ਤੌਰ 'ਤੇ। ਅਤੇ ਇਹ ਪਰਿਵਾਰਾਂ 'ਚ ਹੀ ਚੱਲਦੀ ਹੈ, ਇੱਕ ਨੂੰ ਹੋ ਗਈ, ਫਿਰ ਦੂਸਰੇ ਮੈਂਬਰ ਨੂੰ ਹੋ ਗਈ, ਤੀਸਰੇ ਨੂੰ, ਐਂ ਪਰਿਵਾਰ 'ਚ ਫੈਲਦੀ ਹੈ। ਇਹਦੇ ਲਈ ਪ੍ਰੀਵੈਂਸ਼ਨ ਤਾਂ ਇਹ ਹੈ ਵੀ ਹੱਥ ਸਾਫ਼ ਰੱਖੋ, ਜਿਹੜੇ ਬੰਦੇ ਦੀ ਅੱਖ ਦੁਖਣੀ ਆ ਗਈ ਉਹਦੀ ਦਵਾਈ ਦਵਾਓ ਭਾਈ।
ਐਨਕ ਜ਼ਰੂਰੀ ਰੱਖਣੀ।
ਹਾਂ, ਐਨਕ ਤਾਂ ਦੇਖੋ ਪ੍ਰੀਵੈਂਟਿਵ ਆ। ਜਦੋਂ ਆਪਾਂ ਡਰਾਈਵ ਕਰਦੇ ਹਾਂ, ਬਾਹਰ ਨਿਕਲਦੇ ਹਾਂ, ਅੱਜ ਕੱਲ੍ਹ ਲਾਈਫ ਦੀ ਸਪੀਡ ਬੜੀ ਵੱਧ ਗਈ, ਠੀਕ ਹੈ ਨਾ, ਤੁਹਾਨੂੰ ਪ੍ਰੋਟੈਕਟਿਵ ਗਲਾਸਿਸ ਤਾਂ ਲਾਉਣੇ ਹੀ ਪੈਂਦੇ ਆ। ਆਊਟਡੋਰ 'ਚ ਸਕੂਟਰ 'ਤੇ ਹੋ, ਮੋਟਰਸਾਈਕਲ 'ਤੇ ਹੋ, ਪ੍ਰੋਟੈਕਟਿਵ ਗਲਾਸਿਸ ਤਾਂ ਲਾਉਣੇ ਜ਼ਰੂਰੀ ਆ। ਨੰਗੀ ਅੱਖ ਨਾਲ ਡਰਾਈਵ ਕਰਨਾ ਬੜਾ ਮੁਸ਼ਕਿਲ ਆ।
ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਹੱਥ ਲਾ ਕੇ ਇੱਕ ਦੂਜੇ ਤੋਂ ਫੈਲਦੀ ਹੈ ਬਿਮਾਰੀ, ਕੀ ਇਹ ਵੀ ਜ਼ਰੂਰੀ ਹੈ ਵੀ ਜੇ ਕਿਸੇ ਮਾਂ-ਬਾਪ ਦੇ ਐਨਕ ਲੱਗੀ ਹੈ ਤਾਂ ਉਹਦੇ ਜਵਾਕਾਂ ਦੇ ਵੀ ਲੱਗੇਗੀ ਲੱਗੇਗੀ ਲੱਗੇਗੀ?
ਹਾਂ ਬਿਲਕੁਲ। ਇਹ ਕੋਈ ਜ਼ਰੂਰੀ ਨਹੀਂ ਹੈ। ਜਿਹੜੀ ਇਹ ਮਾਈਨਸ ਨੰਬਰ ਆ, ਕਈ ਵਾਰੀ ਪਰਿਵਾਰਾਂ 'ਚ ਚੱਲਦਾ ਗਾ, ਉਹਨਾਂ ਦੇ ਕਈ ਵਾਰੀ ਜ਼ਰੂਰੀ ਹੋ ਜਾਂਦਾ। ਜੇ ਮਾਂ ਬਾਪ ਦੇ ਦੋਨਾਂ ਦੇ ਐਨਕ ਲੱਗੀ ਆ, ਉਹਨਾਂ ਦੇ ਹੋ ਜਾਂਦੀ ਆ, ਉਹਨਾਂ ਚੱਲਦੀ ਆ।
ਉਹ ਜ਼ਰੂਰੀ ਨਹੀਂ।
ਅਦਰਵਾਈਜ਼ ਮਤਲਬ ਜ਼ਰੂਰੀ ਨਹੀਂ ਹੈ, ਹਰੇਕ ਇੰਡੀਵਿਜੂਅਲ ਦਾ ਵੱਖੋ ਵੱਖਰਾ ਹੁੰਦਾ ਇਹ, ਠੀਕ ਹੈ ਨਾ। ਕਈ ਵਾਰੀ ਮਾਂ ਬਾਪ ਦੇ ਨਹੀਂ ਵੀ ਹੈ ਐਨਕ, ਬੱਚੇ ਦੇ ਆ ਜਾਂਦੀ ਹੈ। ਇਹ ਕਈ ਵਾਰੀ ਜਨਰੇਸ਼ਨ ਮਿਸ ਕਰ ਜਾਂਦੀ ਹੈ ਜੈਨੇਟਿਕਸ ਵਿੱਚ।
ਕੋਈ ਇਹਦੀ ਰੋਕਥਾਮ ਵੀ ਹੈਗੀ ਹੈ? ਜਿਵੇਂ ਕਈ ਬਿਮਾਰੀਆਂ ਨੇ, ਉਹਦੇ ਲਈ ਟੀਕਾ ਵਗੈਰਾ ਲੱਗਦਾ ਵੀ ਅਗਲੀ ਪੀੜ੍ਹੀ 'ਚ ਨਾ ਜਾਵੇ।
ਨਹੀਂ, ਇਹਦੇ ਲਈ ਬਹੁਤੀ ਹਜੇ ਰੋਕਥਾਮ ਨਹੀਂ ਹੈ। ਇਹਦੇ ਲਈ ਤੁਹਾਡੇ ਜੀਨਸ ਵਗੈਰਾ ਦੇ ਵਿੱਚ ਹੀ ਹੁੰਦੀ ਬਿਮਾਰੀ ਜਿਹੜੀ ਜਾਂਦੀ ਹੈ। ਇੰਨੀ ਹਜੇ ਐਡਵਾਂਸਮੈਂਟ ਨਹੀਂ ਹੈ ਵੀ ਬੱਚਾ ਜੰਮਣ ਤੋਂ ਪਹਿਲਾਂ ਆਪਾਂ ਕਰ ਸਕੀਏ।
ਜਿਵੇਂ ਕਈ ਬਿਮਾਰੀਆਂ ਦੇ ਵਿੱਚ ਲਾਉਂਦੇ ਆ ਟੀਕਾ ਲਾ ਦਿੰਦੇ ਵੀ।
ਹਾਂ, ਉਹ ਦੂਸਰੀਆਂ ਬਿਮਾਰੀਆਂ ਨੇ, ਉਹ ਜਿਵੇਂ ਆਪਾਂ ਕਹਿੰਦੇ ਹਾਂ ਬਲੱਡ ਵਿੱਚ ਕਿਸੇ RH positive ਆ, ਉਹਨਾਂ ਦੇ ਜਿਹੜੇ ਆਪਾਂ ਇਮਿਊਨਿਟੀ ਘਟਾਉਣ ਲਈ ਕਰਦੇ ਹਾਂ, ਉਹ ਟੀਕਾ ਪ੍ਰੈਗਨੈਂਸੀ ਵਿੱਚ ਲਾਉਂਦੇ ਜਿਹੜਾ, ਉਹ ਚੀਜ਼ ਵੱਖਰੀ ਆ।
ਡਾਕਟਰ ਸਾਹਿਬ, ਕਈ ਵਾਰ ਨਾ ਮਿੱਟੀ ਧੂੜ ਦਾ ਕਣ ਡਿੱਗ ਜਾਂਦਾ ਅੱਖ ਦੇ ਵਿੱਚ, ਵਾਰ-ਵਾਰ ਅੱਖ ਵੀ ਧੋਂਦੇ ਆ, ਅੱਧਾ ਨਿਕਲਦਾ ਨਹੀਂ, ਅੱਖ ਦੇ ਵਿੱਚ ਰਗੜ ਰੜਕ ਪੈਂਦੀ ਰਹਿੰਦੀ ਹੈ, ਵੀ ਉਹ ਉਹਦੇ ਲਈ ਕੀ ਹੱਲ ਆ ਵੀ ਉਹ?
ਉਹਦੇ ਲਈ ਹੱਲ ਤਾਂ ਇਹੀ ਹੈ ਵੀ ਜਦੋਂ ਤੁਹਾਡੇ ਅੱਖ 'ਚ ਕੁਛ ਪੈ ਜਾਂਦਾ ਤੇ ਉਦੋਂ ਡਾਕਟਰ ਨੂੰ ਚੈੱਕ ਕਰਵਾਉਣਾ ਚਾਹੀਦਾ ਇਮੀਡੀਏਟਲੀ। ਆਪ ਦੇ ਕੱਪੜੇ ਨਾਲ ਜਾਂ ਹੋਰ ਤਰੀਕੇ ਨਾਲ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹ ਜਰਾਸੀਮ ਮੁਕਤ ਨਹੀਂ ਹੁੰਦਾ ਚੀਜ਼, ਤੇ ਡਾਕਟਰ ਨੂੰ ਦਿਖਾਉਣਾ ਚਾਹੀਦਾ ਉਸ ਟਾਈਮ 'ਤੇ। ਦਿਖਾ ਕੇ ਤੇ ਆਪਦਾ ਕਢਾ ਲਓ, ਉਹਦਾ ਉਪਚਾਰ ਜੋ ਬਣਦਾ ਉਹ ਇਲਾਜ ਕਰਵਾ ਲੈਣਾ ਚਾਹੀਦਾ। ਸੌਖਾ ਕੰਮ ਤਾਂ ਇਹੀ ਹੈ। ਤੇ ਬਾਅਦ 'ਚ ਅੱਖ ਜ਼ਖਮ ਹੋ ਜਾਏ, ਦਵਾਈ ਪਾਓਗੇ, ਨਿਗਾਹ ਫੇਰ ਨਹੀਂ ਆਉਂਦੀ। ਉਹ ਫਿਰ ਅੱਖ ਜ਼ਖਮ ਹੋ ਜਾਂਦਾ, ਜ਼ਖਮ ਠੀਕ ਹੋਣ ਦੇ ਬਾਵਜੂਦ ਵੀ ਅੱਖ 'ਚ ਫੋਲਾ ਪੈ ਜਾਂਦਾ। ਇਸ ਕਰਕੇ ਇਹ ਤਾਂ ਬਿਹਤਰ ਇਹੀ ਹੈ ਵੀ ਜਦੋਂ ਕੋਈ ਅੱਖ 'ਚ ਪ੍ਰੋਬਲਮ ਆ, ਨਾਲ ਦੀ ਨਾਲ ਆਪਣੇ ਜਿਹੜਾ ਐਕਸਪਰਟ ਡਾਕਟਰ ਉਹਨੂੰ ਚੈੱਕ ਕਰਵਾਓ।
ਜਿਹੜੀਆਂ ਜਿਵੇਂ ਅੱਗੇ ਸਰਦੀਆਂ ਆਉਣਗੀਆਂ, ਇਹਦੇ ਵਿੱਚ ਖੇਤਾਂ ਵਿੱਚ ਅੱਗ ਵਗੈਰਾ ਲਗਾਈ ਜਾਂਦੀ ਹੈ, ਉਦੋਂ ਅੱਖਾਂ ਮੱਚਦੀਆਂ ਨੇ, ਜਲਨ ਹੁੰਦੀਆਂ ਨੇ, ਉਹਨਾਂ ਲਈ ਕੀ ਹੈ ਵੀ ਕੋਈ ਰੋਕਥਾਮ ਉਹਦੀ?
ਉਹਨਾਂ ਲਈ ਤਾਂ ਦੇਖੋ ਤਾਂ ਸਭ ਤੋਂ ਪਹਿਲਾਂ ਤਾਂ ਇਹ ਪ੍ਰੋਟੈਕਟਿਵ ਗਲਾਸਿਸ ਜਿਹੜਾ ਚਸ਼ਮਾ ਲਾਉਂਦੇ ਆ, ਸਭ ਤੋਂ ਪਹਿਲਾਂ ਤਾਂ ਉਹੀ ਆ।
ਸੈਕੰਡ ਇਹ ਆ ਵੀ ਜੇ ਤੁਹਾਡੇ ਇਰੀਟੇਸ਼ਨ ਦੇ ਅੱਖਾਂ 'ਚ ਖੁਰਕ ਆਉਂਦੀ ਆ ਤੇ ਕੋਲਡ ਸਪੰਜਿੰਗ ਸਭ ਤੋਂ ਵਧੀਆ ਸੌਖਾ ਇਲਾਜ ਆ। ਘਰੇ ਠੰਡੇ ਪਾਣੀ ਦਾ ਕੱਪੜਾ ਭਿਉਂ ਲਓ ਆਈਸ ਕੋਲਡ ਵਾਟਰ ਦਾ, ਤੇ ਉਸ ਤੋਂ ਬਾਅਦ ਉਹ ਅੱਖਾਂ 'ਤੇ ਰੱਖ ਲਓ। ਸੌਖਾ ਤਰੀਕਾ ਸਭ ਨੂੰ ਇਹੀ ਆ। ਜੇ ਕੋਈ ਜ਼ਿਆਦਾ ਪ੍ਰੋਬਲਮ ਆ ਤੇ ਭਾਈ ਡਾਕਟਰ ਨੂੰ ਦਿਖਾਉਣਾ ਬਣਦਾ।
ਜਿਹੜੇ ਖੀਰੇ ਵਗੈਰਾ ਰੱਖ ਲੈਂਦੇ ਆ ਉਹ ਵੀ?
ਖੀਰੇ ਦਾ ਕੋਈ ਫਾਇਦਾ ਨਹੀਂ ਬਹੁਤਾ, ਆਪਾਂ ਨੂੰ ਠੰਡ ਹੀ ਚਾਹੀਦੀ ਇਕੱਲੀ, ਕੂਲ ਚਾਹੀਦਾ। ਉਹ ਆਪਣੇ ਆਈਸ ਕੋਲਡ ਵਾਟਰ ਨਾਲ ਕੰਮ ਚੱਲ ਜਾਂਦਾ। ਅੱਖਾਂ 'ਚ ਪਾਣੀ ਪਾਉਣ ਦੇ ਬਜਾਏ ਇਕੱਲਾ ਠੰਡਾ ਕੱਪੜਾ ਰੱਖਿਆ ਜਾਵੇ ਤਾਂ ਬਹੁਤ ਬਿਹਤਰ ਆ। ਖੀਰੇ ਵਗੈਰਾ ਤਾਂ ਖਾਣ ਵਾਲੀ ਚੀਜ਼ ਆ, ਉਹਨੂੰ ਭਾਈ ਵਰਤਣਾ ਚਾਹੀਦਾ ਖਾਣ ਵਾਸਤੇ।
ਠੀਕ ਹੈ। ਇੱਕ ਡਾਕਟਰ ਸਾਹਿਬ, ਜਿਵੇਂ ਕਹਿੰਦੇ ਆ ਵੀ ਹਰੇ ਘਾਹ ਦੇ ਉੱਤੇ ਨੰਗੇ ਪੈਰੀਂ ਚੱਲੋ, ਨਿਗਾਹ ਤੇਜ਼ ਹੋ ਜਾਂਦੀ ਹੈ, ਉਹਦੇ 'ਚ ਕਿੰਨੀ ਕੁ ਸੱਚਾਈ ਹੈ?
ਉਹਦੇ 'ਚ ਕੋਈ ਬਹੁਤੀ ਵੱਡੀ ਸੱਚਾਈ ਨਹੀਂ ਹੈ। ਇਹ ਵੀ ਬੰਦੇ ਦਾ ਮਨ ਥੋੜ੍ਹਾ ਜਿਹਾ ਵਧੀਆ ਹੋ ਜਾਂਦਾ, ਬੰਦੇ ਦੀ ਸੋਚ ਬਦਲ ਜਾਂਦੀ ਹੈ, ਸਵੇਰੇ ਐਕਸਰਸਾਈਜ਼ ਕਰਦਾ ਬੰਦਾ, ਵਧੀਆ ਫਿੱਟ ਫੀਲ ਕਰਦਾ, ਇਹ ਜ਼ਰੂਰ ਹੈਗਾ ਉਹਦੇ 'ਚ। ਪਰ ਜੇ ਆਪਾਂ ਉਹਨੂੰ ਟੈਸਟ ਵਿੱਚ ਲਾਈਏ ਵੀ ਉਹਦੇ ਕੋਈ ਬਹੁਤੇ ਸਾਇੰਟੀਫਿਕ ਮਤਲਬ ਐਵੀਡੈਂਸ ਨਹੀਂ ਹੈ ਆਪਣੇ ਕੋਲੇ, ਆਪਾਂ ਕਹਿ ਦਈਏ ਵੀ ਇਹਦੇ ਨਾਲ ਫਰਕ ਪੈਂਦਾ।
ਜਿਹੜੇ ਵੀ ਯਾਨੀ ਕਿ ਐਨਕ ਲੱਗ ਗਈ, ਉਹਨੂੰ ਘਟਾਉਣ ਵਾਸਤੇ ਜਿਵੇਂ ਕੋਈ ਦੇਸੀ ਤਰੀਕੇ ਆ ਰਹੇ ਜਾਂ ਹੋਰ ਕੋਈ ਫਿਰ ਕਾਰਗਰ ਕੋਈ ਨਹੀਂ?
ਕੋਈ ਬਹੁਤੇ ਕਾਮਯਾਬ ਨਹੀਂ ਹੈ ਇਹ। ਇਹ ਤਾਂ ਇਹ ਹੈ ਵੀ ਸਾਲ ਬਾਅਦ ਚੈੱਕ ਕਰਵਾ ਲਓ ਕਿ ਕੀ ਨੰਬਰ ਆ। ਜੇ ਸੇਮ ਡਾਕਟਰ ਤੋਂ ਚੈੱਕ ਕਰਵਾਓਗੇ ਤੁਹਾਨੂੰ ਪਤਾ ਹੁੰਦਾ ਪਹਿਲਾ ਨੰਬਰ ਕੀ ਆ, ਕਿੰਨਾ ਕੁ ਪ੍ਰੋਗਰੈਸ ਕਰਦਾ। ਜਦੋਂ ਇਹ ਆਪਾਂ ਡਾਕਟਰ ਚੇਂਜ ਕਰਦੇ ਨੇ, ਉਹ ਨੰਬਰ ਉਹਨੇ ਲਾਤਾ, ਉਹਨੇ ਲਾਤਾ, ਆਪਸ ਵਿੱਚ ਵੇਰੀਏਸ਼ਨ ਥੋੜ੍ਹੀ ਬਹੁਤੀ ਆ ਜਾਂਦੀ ਹੈ ਹਰੇਕ ਬੰਦੇ ਦੀ। ਤੇ ਬਾਕੀ
ਇਹਦਾ ਕੋਈ ਐਨਕ ਘਟਾਉਣ ਦਾ ਹੈ ਕੋਈ ਵੀ ਕਿਸੇ ਤਰ੍ਹਾਂ ਦਵਾਈਆਂ ਵਗੈਰਾ ਨਾਲ ਘਟਾਇਆ ਜਾ ਸਕਦਾ?
ਦਵਾਈਆਂ ਨਾਲ ਬਹੁਤਾ ਨਹੀਂ ਘਟਦਾ ਨੰਬਰ, ਤੇ ਦਵਾਈਆਂ ਨਾਲ ਤਾਂ ਇਹ ਪ੍ਰੋਗਰੈਸ ਰੋਕ ਸਕਦੇ ਹਾਂ ਆਪਾਂ। ਜਿਵੇਂ ਬੱਚਾ ਹੈ, ਬੱਚੇ ਦੇ ਦਵਾਈ ਜਿਹੜੀ ਪਾਉਂਦੇ ਹਾਂ ਅਸੀਂ ਆਮ ਤੌਰ 'ਤੇ ਅੱਜ ਕੱਲ੍ਹ ਡਿਲੂਟਡ ਐਟਰੋਪੀਨ ਆਉਂਦੀ ਹੈ, ਉਹ ਅਸੀਂ ਪਾਉਂਦੇ ਹਾਂ, ਉਹਦੇ ਨਾਲ ਪ੍ਰੋਗਰੈਸ ਰੁਕਦੀ ਹੈ। ਜਾਂ ਇੱਕ ਤਰ੍ਹਾਂ ਦੇ ਗਲਾਸਿਸ ਨੇ, ਕਈ ਤਰ੍ਹਾਂ ਦੇ ਡੀਫੋਕਸ ਗਲਾਸਿਸ ਬੋਲਦੇ ਆ, ਉਹਨਾਂ ਨਾਲ ਇਹ ਮਾਇਓਪੀਆ ਕੰਟਰੋਲ ਦਾ ਪ੍ਰੋਗਰਾਮ ਚੱਲ ਰਿਹਾ ਪਿਛਲੇ ਕਾਫੀ ਸਾਲਾਂ ਤੋਂ, ਤੇ ਉਹਦਾ ਜ਼ਰੂਰ ਬੈਨੀਫਿਟ ਹੁੰਦਾ। ਪਰ ਜਦੋਂ ਇੱਕ ਵਾਰੀ ਬੰਦੇ ਦੀ ਮੈਚੁਰਿਟੀ ਆ ਗਈ, 18 ਸਾਲ ਦਾ ਹੋ ਗਿਆ, ਫਿਰ ਚਾਂਸਸ ਘਟਣ ਦੇ ਕਾਫੀ ਆ, ਘੱਟ ਨੇ। ਤੇ ਜਿਹੜੇ ਇਹਦਾ ਅੱਜ ਕੱਲ੍ਹ ਐਨਕਾਂ ਉਤਾਰਨ ਵਾਲਾ ਕੰਮ ਆ, ਰਿਫਰੈਕਟਿਵ ਸਰਜਰੀ, ਉਹ 18 ਸਾਲ ਤੋਂ ਬਾਅਦ ਹੁੰਦੀ ਹੈ। ਖਾਸ ਕਰਕੇ ਜਿਹੜੇ ਮਾਈਨਸ ਨੰਬਰ ਹੁੰਦੇ ਆ ਉਹਨਾਂ ਦੇ ਸਰਜਰੀ ਹੋ ਕੇ ਇਹ ਰਿਫਰੈਕਟਿਵ ਸਰਜਰੀ ਕਰਕੇ ਨੰਬਰ ਉਤਰ ਜਾਂਦੇ ਆ।
ਫਿਰ ਜਿਹੜੀਆਂ ਦੇਸੀ ਦਵਾਈਆਂ ਜਿਵੇਂ ਹਰਿਦੁਆਰ ਤੋਂ ਮਿਲਦੀਆਂ ਜਾਂ ਹੋਰ ਆ, ਉਹ ਅੱਖਾਂ 'ਚ ਬੜੇ ਅੱਖਾਂ ਮੱਚਦੇ ਵੀ ਬਹੁਤਾ, ਉਹ ਦਾਅਵੇ ਵੀ ਕਰਦੇ ਆ ਤੇ ਕਈ ਲੋਕ ਵੀ ਦਾਅਵਾ ਕਰਦੇ ਵੀ ਮੇਰੇ ਹਰ ਫਰਕ ਪੈ ਗਿਆ।
ਨਹੀਂ, ਉਹਨਾਂ ਦਾ ਕੋਈ ਬਹੁਤਾ ਫਰਕ ਨਹੀਂ ਹੈ ਮੈਨੂੰ ਤਾਂ।
ਉਹ ਕੀ ਤੇ ਕਈ ਲੋਕ ਕਹਿੰਦੇ ਆ ਵੀ ਸਾਨੂੰ ਫਰਕ ਪੈ ਗਿਆ ਜੀ।
ਉਹ ਤਾਂ ਠੀਕ ਆ ਜੀ, ਉਹ ਇੰਡੀਵਿਜੂਅਲ ਫੀਲਿੰਗ ਹੁੰਦੀ ਹਰੇਕ ਬੰਦੇ। ਐਕਚੁਅਲੀ ਬੇਸ ਲਾਈਨ ਤੇ ਨੰਬਰ ਕੀ ਆ ਉਹਦਾ ਕਹਿਣਾ ਬਹੁਤ ਔਖਾ। ਜਾਂ ਤਾਂ ਆਪਾਂ ਇਹ ਕਰੀਏ ਵੀ 100 ਬੰਦੇ ਲੈ ਲਈਏ, 100 ਬੰਦੇ ਦੀ ਨਿਗਾਹ ਟੈਸਟ ਕਰ ਲਈਏ, ਉਹ ਤੋਂ ਬਾਅਦ ਦਵਾਈ ਪਵਾ ਲਈਏ, ਮਹੀਨਾ, 2 ਮਹੀਨੇ, 3 ਮਹੀਨੇ, ਜਿੰਨੇ ਮਹੀਨੇ ਕਹਿੰਦੇ ਆ, ਫਿਰ ਦਵਾਈ ਟੈਸਟ ਕਰ ਲਈਏ, ਕਿੰਨਾ ਕੁ ਫਰਕ ਪਿਆ, ਫਿਰ ਆਪਾਂ ਦੱਸ ਸਕਦੇ ਹਾਂ। ਅਦਰਵਾਈਜ਼ ਤਾਂ ਫਿਰ ਉਹ ਕੰਨਾਂ ਸੁਣੀ ਵਾਲੀ ਗੱਲ ਹੀ ਆ ਵੀ ਸੁਣ ਕੇ ਬੰਦੇ ਦੀ ਫੀਲਿੰਗ ਆਪਦੀ ਕੀ ਆ, ਠੀਕ ਹੈ ਨਾ। ਅਦਰਵਾਈਜ਼ ਵੀ ਤੁਸੀਂ ਅੱਖ 'ਚ ਕੋਈ ਵੀ ਡਰੋਪ ਪਾ ਲਓ, ਤੁਹਾਨੂੰ ਐਂ ਲੱਗਦਾ ਵੀ ਅੱਖ ਫਰੈਸ਼ ਹੋ ਗਈ, ਉਹਦੇ ਨਾਲ ਹੀ ਫਰਕ ਪੈ ਜਾਂਦਾ। ਇਹ ਤਾਂ ਹਰੇਕ ਇੰਡੀਵਿਜੂਅਲ ਦੀ ਫੀਲਿੰਗ ਆ ਜੀ। ਪਰ ਜਦੋਂ ਟੈਸਟ ਵਿੱਚ ਆਪਾਂ ਗਿਣਦੇ ਹਾਂ, ਹਾਂ ਬਈ ਕਿੰਨੇ ਮੀਟਰ ਦਾ ਬੰਦਾ, ਅਗਲਾ ਕਹਿੰਦਾ ਵੀ 5 ਫੁੱਟ ਦਾ, ਹਰੇਕ ਨੂੰ ਐਂ ਲੱਗਦਾ ਮੈਂ 7 ਫੁੱਟ ਹਾਂ। ਜਦੋਂ ਮਿਣਤੀ ਥੱਲੇ ਆਉਂਦਾ ਫਿਰ ਹੀ ਪਤਾ ਲੱਗਦਾ ਐਗਜ਼ੈਕਟ ਤਾਂ।
ਇੱਕ ਜਿਵੇਂ ਗਰਮੀਆਂ ਚੱਲਦੀਆਂ, ਕਹਿੰਦੇ ਆ ਰੋਜ਼ ਵਾਟਰ ਪਾ ਲਓ, ਠੰਡਕ ਮਿਲੂਗੀ।
ਉਹ ਰੋਜ਼ ਵਾਟਰ ਐਕਚੁਅਲੀ ਸਟਰਲਾਈਜ਼ ਦਵਾਈ ਹੋਣੀ ਚਾਹੀਦੀ ਹੈ। ਕੋਈ ਵੀ ਟੀਅਰਸ, ਜਿਵੇਂ ਐਨਵਾਇਰਮੈਂਟ ਹੁਣ ਪੋਲਿਊਸ਼ਨ ਹੋ ਗਿਆ, ਇਹਦੇ ਲਈ ਅੱਖਾਂ ਦੇ ਟੀਅਰਸ ਵਗੈਰਾ ਮਿਲਦੇ ਆ, ਉਹ ਪਾ ਲੈਣੇ ਚਾਹੀਦੇ ਆ। ਜਿਹੜਾ ਵੀ ਅੱਖਾਂ ਦੇ ਡ੍ਰੌਪਸ ਪਾਉਣੇ ਆ, ਇਹਨਾਂ ਦੀ ਸਟਰਲਾਈਜੇਸ਼ਨ ਇੰਨੀ ਕੁ ਹੋਣੀ ਚਾਹੀਦੀ ਹੈ ਜਿੰਨੀ ਇੰਜੈਕਸ਼ਨ ਦੀ ਹੁੰਦੀ ਹੈ।
ਇੱਕ ਜਿਵੇਂ ਤੁਸੀਂ ਦੱਸਿਆ ਵੀ ਜ਼ਿਆਦਾ ਅੱਜ ਕੱਲ੍ਹ ਬੱਚੇ ਕੰਪਿਊਟਰ ਦੇਖਦੇ ਆ ਜਾਂ ਮੋਬਾਈਲ ਦੇਖਦੇ ਆ, ਤਾਂ ਇਸ ਤਰ੍ਹਾਂ ਦੀ ਐਨਕਾਂ ਜਾਂ ਸਕਰੀਨਾਂ ਵੀ ਆਉਣ ਲੱਗੇ, ਕਹਿੰਦੇ ਅਸਰ ਵੀ ਹੁੰਦਾ ਅੱਖਾਂ ਤੇ।
ਸਕਰੀਨ ਦੇ ਵਿੱਚ ਅੱਜ ਕੱਲ੍ਹ ਜਿਵੇਂ ਮਾਰਕੀਟ ਚੱਲ ਰਿਹਾ ਵੀ ਉਹ ਬਲੂ ਕੱਟ ਗਲਾਸਿਸ ਲਾ ਲਓ ਜੀ, ਉਹਦਾ ਸ਼ਾਇਦ ਕਿੰਨਾ ਕੁ ਫਾਇਦਾ ਹੁੰਦਾ ਕਹਿਣਾ ਬਹੁਤ ਔਖਾ ਸਾਇੰਟੀਫਿਕਲੀ, ਪਰ ਅਦਰਵਾਈਜ਼ ਇੱਕ ਤਰ੍ਹਾਂ ਦੇ ਪ੍ਰੋਟੈਕਟਿਵ ਚੀਜ਼ ਆ, ਉਹ ਚਲੋ ਵਧੀਆ ਗਈ ਬੰਦੇ ਲਾ ਕੇ ਰੱਖਣ ਤਾਂ ਠੀਕ ਹੈ ਨਾ। ਪਰ ਸਕਰੀਨ ਪ੍ਰੋਟੈਕਸ਼ਨ ਜਾਂ ਤੁਹਾਡੀ ਅੱਖਾਂ ਦੇ ਨੰਬਰ ਨੂੰ ਕਿੰਨੀ ਕੁ ਪ੍ਰੋਟੈਕਸ਼ਨ ਮਿਲਦੀ ਹੈ, ਇਹਦਾ ਬਾਰੇ ਹੈ ਡਾਊਟਫੁਲ ਹੈ ਗੱਲ।
ਜਿਵੇਂ ਆਪਾਂ ਕਹਿੰਦੇ ਹੁੰਦੇ ਟੀਵੀ ਹੈ ਵੀ ਘੱਟੋ ਘੱਟ 9 ਫੁੱਟ ਤੋਂ ਦੇਖੋ, ਤਾਂ ਇਹਦੇ ਲਈ ਮੋਬਾਈਲ ਤੇ ਵੀ ਕੋਈ ਹੈਗਾ ਵੀ ਕਿੰਨੀ ਦੂਰੀ ਤੋਂ ਦੇਖਣਾ ਚਾਹੀਦਾ?
ਮੋਬਾਈਲ ਤਾਂ ਦੇਖੋ ਆਪਾਂ ਆਰਮਸ ਲੈਂਥ ਤੇ ਰੱਖਾਂਗੇ, ਆਮ ਤੌਰ ਤੇ 33 ਇੰਚ ਅਸੀਂ ਕਹਿੰਦੇ ਆ ਰੀਡਿੰਗ ਤੇ। ਮੋਬਾਈਲ ਦਾ ਕਿਉਂਕਿ ਪ੍ਰਿੰਟ ਛੋਟਾ ਹੁੰਦਾ, ਛੋਟੇ ਬੱਚਿਆਂ ਨੂੰ ਅਸੀਂ ਅਵੋਇਡ ਕਰਦੇ ਹਾਂ ਖਾਸ ਕਰਕੇ, ਜਿੰਨੀ ਘੱਟ ਤੋਂ ਘੱਟ ਯੂਜ਼ ਕਰ ਲੈਣਾ ਉਨਾ ਹੀ ਵਧੀਆ। ਜਿੰਨਾ ਚਿਰ ਬੱਚੇ ਦੀ ਅੱਖ ਡਿਵੈਲਪ ਹੁੰਦੀ ਆ, ਆਲਮੋਸਟ ਕਹਿ ਲਓ 8 ਸਾਲ ਤੱਕ ਅਸੀਂ ਇਹ ਚੀਜ਼ ਪ੍ਰੀਵੈਂਟ ਕਰਨ ਲਈ ਬੋਲਦੇ ਹਾਂ।
ਇੱਕ ਜਿਵੇਂ ਕਹਿੰਦੇ ਹੋ, ਐਨਕ ਲੱਗ ਜਾਂਦੀ ਹੈ ਬੱਚਿਆਂ ਦੀ, ਪਰ ਐਨਕ ਤੋਂ ਬਾਅਦ ਵੀ ਸਿਰ ਦੁਖਣੋਂ ਨਹੀਂ ਹਟਦਾ, ਤਾਂ ਕਰਕੇ ਉਤਾਰ ਕੇ ਸਿੱਟ ਦਿੰਦੇ ਵੀ ਜਦੋਂ ਮੈਂ ਐਨਕ ਲਾਉਣੀ ਹੈ ਸਾਡਾ ਸਿਰ ਦੁਖਦਾ।
ਹਾਂਜੀ, ਉਹ ਤਾਂ ਹਾਂ, ਫਿਰ ਯਾਦ ਰੱਖਦਾ। ਐਕਚੁਅਲੀ ਕੀ ਆ ਵੀ ਜਦੋਂ ਵੀ ਕੋਈ ਚੀਜ਼ ਨਵੀਂ ਵਰਤਦੇ ਉਹਦੀ ਟੋਲਰੈਂਸ ਹੁੰਦੀ ਆ, ਟਾਈਮ ਲੱਗਦਾ ਅਡੈਪਟੇਸ਼ਨ ਨੂੰ, ਅੱਖ ਵੀ ਆਪਦਾ ਦਿਮਾਗ ਵੀ ਅਡੈਪਟ ਕਰਦਾ, ਉਸ ਟਾਈਮ ਨੂੰ ਲੱਗਦਾ, ਉਸ ਟਾਈਮ ਤੇ ਥੋੜ੍ਹੀ ਪ੍ਰੋਬਲਮ ਆਉਂਦੀ ਆ ਬੱਚਿਆਂ ਨੂੰ ਸ਼ੁਰੂ ਸ਼ੁਰੂ ਐਨਕ ਲਾਉਂਦੇ ਆ, ਤੇ ਉਹ ਚੀਜ਼ ਜਦੋਂ ਓਵਰ ਹੋ ਜਾਏ ਫਿਰ ਉਹ ਠੀਕ ਹੋ ਜਾਂਦਾ ਗਾ। ਸਟਾਰਟ ਤਾਂ ਕੋਈ ਚੀਜ਼ ਵੀ ਆ, ਤੁਸੀਂ ਜੁੱਤੀ ਵੀ ਪਾਉਂਦੇ ਹੋ, 2 ਦਿਨ ਤਾਂ ਉਹ ਵੀ ਲੱਗਦੀ ਆ ਨਵੀਂ। ਇਸ ਕਰਕੇ ਹਾਂ, ਨੇੜੇ ਵਾਲੇ ਨੂੰ, ਨੇੜੇ ਦੀ ਐਨਕ ਆਮ ਤੌਰ 'ਤੇ 40 ਸਾਲ ਤੋਂ ਬਾਅਦ ਬੰਦਿਆਂ ਨੂੰ ਲੋੜ ਪੈਂਦੀ ਹੈ।
ਇਹ ਖਾਸ ਕਰਕੇ ਨੇੜੇ ਵਾਲੇ ਨੂੰ ਜ਼ਿਆਦਾ ਮੇਰਾ ਖਿਆਲ ਦਿੱਕਤ ਆਉਂਦੀ ਹੈ।
ਉਹ ਡਿਪੈਂਡ ਕਰਦਾ ਤੁਸੀਂ ਕੀ ਕੰਮ ਕਰਦੇ ਹੋ। ਹੁਣ ਜਿਹੜਾ ਬੰਦਾ ਬਹੁਤਾ ਬਰੀਕੀ ਦਾ ਕੰਮ ਕਰਦਾ ਉਹਨੂੰ ਤਾਂ ਜ਼ਰੂਰ ਜਲਦੀ ਪੈ ਜਾਂਦੀ ਹੈ, ਜਿਹੜਾ ਮੋਟਾ ਕੰਮ ਕਰਦਾ ਉਹਨੂੰ ਲੇਟ ਵੀ ਪੈ ਜਾਂਦੀ ਹੈ।
ਇੱਕ ਜਿਵੇਂ ਹੁਣ ਪੁਰਾਣੇ ਸਮੇਂ ਦੇ ਵਿੱਚ ਸੁਰਮਾ ਪਾਉਂਦੇ ਹੁੰਦੇ ਸੀਗੇ, ਸੁਰਮਾ ਉਹ ਤਾਂ ਅੱਜ ਕੱਲ੍ਹ ਜਮਾਂ ਬੰਦ ਹੋ ਗਿਆ ਹੁਣ, ਉਹਦੇ ਨਾਲ ਕੋਈ ਫਾਇਦੇ ਹੁੰਦੇ ਹੁੰਦੇ ਸੀ?
ਹਾਂ, ਨਹੀਂ, ਫਾਇਦਾ ਤਾਂ ਕੀ ਹੋਣਾ ਉਹਦੇ ਨਾਲ, ਤਾਂ ਕਈ ਵਾਰੀ ਉਹ ਇੱਕ ਸਮਝ ਨਾਲ ਸਾਰੇ ਹਾਂ ਲੋਅ ਬਣਾ ਕੇ ਪਾਉਂਦੇ, ਉਹਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ, ਸਿਵਾਏ ਕਿ ਬੰਦੇ ਨੂੰ ਦੇਖਣ ਨੂੰ ਕਾਸਮੈਟਿਕਲੀ ਸੋਹਣਾ ਲੱਗਦਾ, ਅਦਰਵਾਈਜ਼ ਕੋਈ ਬਹੁਤਾ ਐਡਵਾਂਟੇਜ ਨਹੀਂ ਹੈ।
ਅੱਜ ਵੀ ਸੁਰਮਾ ਜਾਂ ਲੋ ਬਣਾ ਕੇ ਪਾ ਦਿੰਦੇ ਸੀ।
ਹਾਂ, ਇਹਨਾਂ ਦਾ ਨੁਕਸਾਨ ਕਈ ਵਾਰੀ ਜ਼ਰੂਰ ਹੋ ਜਾਂਦਾ ਵੀ ਸਾਰਾ ਪਰਿਵਾਰ ਇੱਕ ਸਰੂਚ ਨਾਲ ਦਵਾਈ ਪਾਉਂਦਾ, ਉਹ ਸਾਰਿਆਂ ਦੇ ਬਿਮਾਰੀ ਫੈਲ ਜਾਂਦੀ ਹੈ। ਖਾਸ ਕਰਕੇ ਜਿਵੇਂ ਪਹਿਲਾਂ ਕੁੱਕਰੇ ਹੁੰਦੇ ਸੀ, ਬੜੇ ਲੋਕਾਂ ਨੂੰ ਹੁੰਦੇ ਸੀ ਇਹ, 70-80 ਤੋਂ ਪਹਿਲਾਂ ਸਾਰਾ ਪਰਿਵਾਰ ਉਹ ਸੁਰਮੇਦਾਨੀ ਹੁੰਦੀ ਸੀ, ਇੱਕ ਸੁਰਮੇਦਾਰ ਨੇ ਉਹ ਸਾਰਾ ਸੁਰਮਾ ਪਾਉਂਦੇ ਸੀ ਲੋਕ, ਉਹਦੇ ਨਾਲ ਫਿਰ ਕੁੱਕਰੇ ਬੜੇ ਕਾਮਨ ਸੀ। ਬਾਕੀ ਆਪਣਾ ਲੈਵਲ ਆਫ ਸਟੈਂਡਰਡ ਵੀ ਵੱਧ ਗਿਆ ਲੋਕਾਂ ਦਾ, ਲਿਵਿੰਗ ਸਟੈਂਡਰਡ ਜਿਹੜਾ ਹੈਗਾ ਉਹਦੇ ਨਾਲ ਵੀ ਬੜੀ ਪ੍ਰੋਗਰੈਸ ਹੋ ਗਈ, ਤੇ ਬਾਕੀ ਲੋਕੀ ਅਵੇਅਰ ਵੀ ਹੋ ਗਏ, ਪੜ੍ਹੇ ਲਿਖੇ ਵੀ ਜ਼ਿਆਦਾ ਹੋ ਗਏ ਪਹਿਲਾਂ ਨਾਲੋਂ।
ਨਹੀਂ, ਅੱਜ ਕੱਲ੍ਹ ਫੇਰ ਵੀ ਕਾਫੀ ਆਪਣੇ ਪਿੰਡਾਂ 'ਚ ਲੋਕ ਰਹਿੰਦੇ ਜਾਂ ਹੋਰ ਆ, ਅੱਜ ਵੀ ਬੱਸਾਂ ਦੇ ਵਿੱਚ ਸੁਰਮੇ ਵਿਕ ਰਹੇ ਆ, ਅੱਜ ਵੀ ਪਾਏ ਜਾ ਰਹੇ ਆ।
ਹਾਂ, ਉਹਦਾ ਕੋਈ ਬਹੁਤਾ ਫਾਇਦਾ ਨਹੀਂ ਹੈ, ਸਿਵਾਏ ਕਿ ਇੱਕ ਤਰ੍ਹਾਂ ਦਾ ਇਹਨੂੰ ਇਹਦੇ ਪਲੇਸੀਬੋ ਇਫੈਕਟ ਹੈਗਾ ਵੀ ਅੱਖ 'ਚ ਕੋਈ ਦਵਾਈ ਪਾਈ ਆ, ਅੱਖ ਸਾਫ਼ ਹੋ ਗਈ, ਇਹ ਤੋਂ ਵੱਧ ਕੁਛ ਨਹੀਂ ਹੈ।
ਠੀਕ ਹੈ।
ਇਹਦਾ ਕੋਈ ਨਿਗਾਹ ਟੈਸਟ ਤੋਂ ਬਿਨਾਂ ਹੋਰ ਵੀ ਕੋਈ ਟੈਸਟ ਹੈ ਜਿਹਦੇ ਰਾਹੀਂ ਪਤਾ ਲੱਗ ਜਾਏ ਵੀ ਅੱਖਾਂ ਦੇ ਵਿੱਚ ਕਿਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ, ਨਿਗਾਹ ਕਿਉਂ ਘੱਟ ਰਹੀ ਹੈ?
ਇਹ ਤਾਂ ਐਕਚੁਅਲੀ ਕੀ ਆ ਵੀ ਇੱਕ ਵਾਰੀ ਡਾਕਟਰ ਨੂੰ ਚੈੱਕ ਕਰਕੇ ਪਤਾ ਲੱਗਦਾ ਨਿਗਾਹ ਕਿਉਂ ਘਟਦੀ ਹੈ।
ਠੀਕ ਹੈ ਜੀ।
ਠੀਕ ਹੈ ਨਾ, ਕੀ ਅੱਖ ਦੀ ਬਿਮਾਰੀ ਕੀ ਆ, ਉਹ ਤਾਂ ਦੇਖ ਕੇ ਪਤਾ ਲੱਗਦਾ। ਐਕਚੁਅਲੀ ਬਾਹਰੋਂ ਕਹਿਣਾ ਬਹੁਤ ਔਖਾ ਵੀ ਬੰਦੇ ਦੀ ਅੱਖ ਦੇਖ ਕੇ ਦੂਰੋਂ ਵੀ ਉਹ 'ਚ ਕੀ ਪ੍ਰੋਬਲਮ ਚੱਲ ਰਹੀ ਹੈ।
ਇੱਕ ਨਿਗਾਹ ਲਈ ਜਿਹੜੀ ਐਨਕ ਹੁੰਦੀ ਆ, ਉਹ ਅੱਜ ਕੱਲ੍ਹ ਬੱਚੇ ਸ਼ੌਂਕੀ ਜਾਂਦੇ ਆ, ਉਹ ਡੇ ਨਾਈਟ ਬਣਾ ਲੈਂਦੇ ਵੀ ਕਾਲੀ ਬਣੇ ਹੋਰ, ਉਹ ਕੋਈ ਠੀਕ ਰਹਿੰਦੀ ਹੈ ਜੀ?
ਨਹੀਂ, ਜਿਹੜੀ ਫੋਟੋਕ੍ਰੋਮੈਟਿਕ ਆ ਉਹ ਤਾਂ ਠੀਕ ਆ, ਬਾਹਰ ਸਨ ਪ੍ਰੋਟੈਕਸ਼ਨ ਹੁੰਦੀ ਹੈ ਥੋੜ੍ਹੀ ਬਹੁਤ, ਯੂਵੀ ਰੇਜ਼ ਨੂੰ ਬਲੌਕ ਕਰਦੀ ਹੈ। ਇਹਦਾ ਐਡਵਾਂਟੇਜ ਹੁੰਦਾ ਡੇ ਨਾਈਟ ਐਨਕ ਦਾ। ਜੋ ਧੁੱਪ ਜਾਂਦੇ ਆ ਥੋੜ੍ਹੀ ਬਹੁਤੀ ਤਾਂ ਇਹ ਅਲਟਰਾਵਾਇਲਟ ਰੇਜ਼ ਜਿਹੜੇ ਆਉਂਦੇ ਆ ਉਹਨੂੰ ਫਿਲਟਰ ਤਾਂ ਕਰਦੇ ਆ ਨਾ। ਨਾਰਮਲ ਗਲਾਸ ਵੀ ਕਰਦਾ ਗਾ, ਜਿਹੜੀਆਂ ਇਹ ਫੋਟੋਕ੍ਰੋਮੈਟਿਕ ਹੁੰਦੀਆਂ ਵੱਧ ਕਰਦੀਆਂ ਨੇ। ਜਿਹੜੇ ਹੁਣ ਰੇਬੈਨ ਦੀ ਐਨਕ ਲੈਂਦੇ ਹਾਂ ਆਪਾਂ ਕਹਿੰਦੇ ਮਹਿੰਗੀ ਕਿਉਂ ਆ, ਉਹਦੀ ਫਿਲਟਰੇਸ਼ਨ ਜਿਹੜੀ ਆ 99% ਆ ਰੇਬੈਨ ਦੀ, ਇਸ ਕਰਕੇ ਮਹਿੰਗੀ ਆ।
ਚਲੋ, ਤੁਸੀਂ ਉਹਨੂੰ ਆਪਣੇ ਦਰਸ਼ਕਾਂ ਨੂੰ ਕਿਸ ਤਰ੍ਹਾਂ ਕਹਿਣਾ ਚਾਹੁੰਦੇ ਹੋ ਵੀ ਕਿਵੇਂ ਸੰਭਾਲ ਰੱਖਣੀ ਚਾਹੀਦੀ ਹੈ, ਕਿ ਉਹਨਾਂ ਬੱਚਿਆਂ ਤੋਂ ਕਿੰਨੀ ਉਮਰ ਤੱਕ ਦੇ ਬੱਚਿਆਂ ਨੂੰ ਮੋਬਾਈਲ ਦੇਣਾ ਚਾਹੀਦਾ, ਨਹੀਂ ਦੇਣਾ ਚਾਹੀਦਾ, ਜਾਂ ਕਿੰਨੇ ਸਮੇਂ ਲਈ ਦੇਣਾ ਚਾਹੀਦਾ?
ਮੋਬਾਈਲ ਤਾਂ ਇਹ ਆ ਵੀ ਜਿੰਨਾ ਮਿਨੀਮਮ ਵਰਤੋ ਤਾਂ ਉਨਾ ਹੀ ਵਧੀਆ। ਛੋਟੇ ਬੱਚਿਆਂ ਨੂੰ ਤਾਂ ਬਿਲਕੁਲ ਹੀ ਮਨਾ ਕਰਨਾ ਚਾਹੀਦਾ, ਅੰਡਰ 5 ਤੇ ਨਹੀਂ ਦੇਣਾ ਚਾਹੀਦਾ। ਖਾਸ ਕਰਕੇ ਆਪਾਂ ਕਹਦੇ ਬੱਚੇ ਕਾਰਟੂਨ ਦੇਖੀ ਜਾਵੇ, ਮੋਬਾਈਲ ਤੇ ਫਿਲਮਾਂ ਦੇਖੀ ਜਾਵੇ, ਉਹਦਾ ਕੋਈ ਫਾਇਦਾ ਨਹੀਂ ਹੈ। ਜਦੋਂ ਵੀ ਅਸੀਂ ਕਿਸੇ ਨੂੰ ਕਹਿੰਦੇ ਹਾਂ ਮੋਬਾਈਲ ਵਰਤਣਾ ਤਾਂ 15-20 ਮਿੰਟ ਵਰਤ ਲਓ, ਉਹਤੋਂ ਬਾਅਦ ਦੂਰ ਵੇਖੋ, 15-20 ਸੈਕਿੰਡ ਲਈ ਅੱਖ ਬੰਦ ਕਰੋ, ਫਿਰ ਖੋਲ੍ਹ ਕੇ ਫਿਰ ਵਰਤ ਲਓ। ਪ੍ਰੋਬਲਮ ਤਾਂ ਆਉਂਦੀ ਆ ਵੀ ਬੰਦਾ ਅੱਖ ਝਪਕਦਾ ਨਹੀਂ ਹੈ। ਜਿਹੜੀ ਅੱਖ ਨਾ ਝਪਕਣ ਕਰਕੇ ਅੱਖਾਂ ਦੇ ਜਿਹੜੇ ਮੂਹਰੇ ਫਿਲਮ ਹੁੰਦੀ ਆ, ਟੀਅਰ ਫਿਲਮ ਬੋਲਦੇ ਆ ਅਸੀਂ ਉਹਨੂੰ, ਉਹ ਬ੍ਰੇਕ ਹੋ ਜਾਂਦੀ ਹੈ। ਉਹਦੇ ਨਾਲ ਫਿਰ ਡਰਾਈ ਆਈ ਦੀ ਪ੍ਰੋਬਲਮ ਵੱਧ ਜਾਂਦੀ ਹੈ। ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਜਿੰਨਾ ਟਾਈਮ ਤੁਸੀਂ ਜਾਗਦੇ ਸਮੇਂ ਏਸੀ ਵਿੱਚ ਘੱਟ ਸਪੈਂਡ ਕਰੋ, ਠੀਕ ਹੈ ਨਾ। ਜੇ ਤੁਹਾਡਾ ਪਸੀਨਾ ਸੁੱਕਦਾ, ਅੱਖਾਂ ਦੇ ਹੰਝੂ ਵੀ ਸੁੱਕਦੇ ਆ, ਤੇ ਉਹਦੇ ਨਾਲ ਵੀ ਡਰਾਈਨੈਸ ਹੁੰਦੀ ਆ ਅੱਖਾਂ ਦਾ, ਥਕਾਵਟ ਹੋ ਜਾਂਦੀ ਆ ਬੰਦੇ ਨੂੰ। ਇਹ ਚੀਜ਼ਾਂ ਜਿਹੜੇ ਸਿੰਪਟਮ ਹੁੰਦੇ ਆ। ਬਾਕੀ ਤਾਂ ਇਹ ਸਾਰਾ ਕੁਛ ਇਹੀ ਆ ਵੀ ਆਪਦਾ ਧਿਆਨ ਰੱਖਣਾ ਚਾਹੀਦਾ ਭਾਈ, ਜੇ ਕੋਈ ਪ੍ਰੋਬਲਮ ਆ ਤਾਂ ਐਕਸਪਰਟ ਡਾਕਟਰ ਨੂੰ ਦਿਖਾ ਲਓ, ਨਾ ਕਿ ਸੈਲਫ ਮੈਡੀਕੇਸ਼ਨ ਕਰਨੀ ਚਾਹੀਦੀ ਹੈ।
ਠੀਕ। ਸੋ ਇਹ ਸੀ dr charanjeet singh ਜੀ, ਜਿਨ੍ਹਾਂ ਨੇ ਸਾਨੂੰ ਬਾਖੂਬੀ ਅੱਖਾਂ ਦੀ ਸੰਭਾਲ ਬਾਰੇ ਦੱਸਿਆ। ਤੁਸੀਂ ਵੀ ਇਹਨਾਂ ਦੇ ਦਿੱਤੀਆਂ ਗੱਲਾਂ ਤੇ ਗੌਰ ਕਰੋ ਔਰ ਇਸ ਤਰ੍ਹਾਂ ਦੇ ਤੁਹਾਨੂੰ ਤੁਹਾਡੇ ਜ਼ਿਹਨ ਦੇ ਵਿੱਚ ਅੱਖਾਂ ਨਾਲ ਸੰਬੰਧਿਤ ਕੋਈ ਵੀ ਸਵਾਲ ਹੈ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸੋ, ਤਾਂ ਕਿ ਅਸੀਂ ਨੈਕਸਟ ਵੀਡੀਓ ਦੇ ਵਿੱਚ ਤੁਹਾਡੇ ਸਵਾਲਾਂ ਦੇ ਜਵਾਬ ਦੇ ਸਕੀਏ। ਔਰ ਇਸ ਤਰ੍ਹਾਂ ਦੇ ਹੀ Hello Docter ਸ਼ੋਅ ਦੇ ਵਿੱਚ ਤੁਸੀਂ ਜੁੜੇ ਰਹੋ, ਤਾਂ ਕਿ ਤੁਹਾਨੂੰ ਅਸੀਂ ਵੱਖ-ਵੱਖ ਬਿਮਾਰੀਆਂ ਦੇ ਲੱਛਣਾਂ, ਇਲਾਜ ਤੇ ਪ੍ਰਹੇਜ ਬਾਰੇ ਦੱਸ ਸਕੀਏ।